ਸੂਬਾ ਨਸ਼ੇ ਆਸਰੇ ਚੱਲਦਾ, ਬੱਚਾ ਵੈਲੀ ਹੈ ਅੱਜ ਕੱਲ੍ਹ ਦਾ। ਸੂਬਾ ਨਸ਼ੇ ਆਸਰੇ ਚੱਲਦਾ, ਬੱਚਾ ਵੈਲੀ ਹੈ ਅੱਜ ਕੱਲ੍ਹ ਦਾ। ਸਾਰੇ ਪੈਸੇ ਦੇ ਪੁੱਤ ਇੱਥੇ ਮਾਰਨ ਗੰਜੇ ਦੇ ਸਿਰ ਠੋਲੇ ਨੀ ਬੰਬੀਹਾ ਬੋਲੇ। ਡਿਗਰੀਆਂ ਵਾਲੇ ਫਿਰਦੇ ਰੋਂਦੇ, ਲੋਕੀ ਸੜਕਾਂ ਤੇ ਨੇ ਸੌਂਦੇ। ਡਿਗਰੀਆਂ ਵਾਲੇ ਫਿਰਦੇ ਰੋਂਦੇ, ਲੋਕੀ ਸੜਕਾਂ ਤੇ ਨੇ ਸੌਂਦੇ। ਰੁਲਦੀ ਫਿਰਦੀ ਇੱਥੇ ਜਵਾਨੀ, ਤੱਕ ਦਿਲ ਚੰਦਰਾਏ ਡੋਲੇ ਨੀ ਬੰਬੀਹਾ ਬੋਲੇ। ਕਰਜ਼ਿਆਂ ਵਿੱਚ ਜਵਾਨੀ ਚਮਕੇ, ਕੱਲੇ ਗੀਤਾਂ ਵਿੱਚ ਜੱਟ ਦਮਕੇ। ਕਰਜ਼ਿਆਂ ਵਿੱਚ ਜਵਾਨੀ ਚਮਕੇ, ਕੱਲੇ ਗੀਤਾਂ ਵਿੱਚ ਜੱਟ ਦਮਕੇ। ਲੈ ਲੈ ਫਾਹੇ ਰੱਸੇ ਲਮਕੇ, ਦੁੱਖਾਂ ਕਰਤੇ ਨੇ ਹੱਡ ਪੋਲੇ ਨੀ ਬੰਬੀਹਾ ਬੋਲੇ। ਇੱਥੇ ਸਭ ਹੀ ਕਾਲਾ ਮਾਲਾ, ਲਿਖਦਾ ਮੱਖਣ ਸ਼ੇਰੋਂ ਵਾਲਾ। ਇੱਥੇ ਸਭ ਹੀ ਕਾਲਾ ਮਾਲਾ, ਲਿਖਦਾ ਮੱਖਣ ਸ਼ੇਰੋਂ ਵਾਲਾ। ਮਾੜਾ ਦਬ ਗਿਆ ਤਕੜਾਈ ਉੱਤੇ, ਹਰ ਕੋਈ ਲੁੱਟਣ ਦਾ ਦਾ ਟੋਲੇ ਨੀ ਬੰਬੀਹਾ ਬੋਲੇ।